ਮੇਥੀ ਦਾਣੇ ਨੇ ਵਾਲਾਂ ਨੂੰ ਜਿਹੜੇ ਜਿਹੜੇ ਐਸੈਂਸ਼ੀਅਲ ਚੀਜ਼ਾਂ ਚਾਹੀਦੀਆਂ, ਸਭ ਕੁਝ ਪ੍ਰੋਵਾਈਡ ਕਰਨਾ।
ਠੀਕ ਹੈ।
ਠੀਕ ਹੈ ਜੀ। ਬ੍ਰਹਮੀ ਹੈ ਜੀ ਇਹ। ਬ੍ਰਹਮੀ ਦਾ ਫੰਕਸ਼ਨ ਵਾਲਾਂ ਲਈ ਕੀ ਹੈਗਾ, ਸਾਰੀ ਦੁਨੀਆ ਨੂੰ ਪਤਾ। ਜਿਹੜੇ ਜਿਹੜੇ ਵਾਲ ਡੈੱਡ ਹੋ ਗਏ ਨੇ, ਜਿਹੜੇ ਜਿਹੜੇ ਵਾਲ ਬਿਲਕੁਲ ਜਵਾਬ ਦੇ ਗਏ ਨੇ, ਉਹ ਦੁਬਾਰਾ ਨਵੇਂ ਸਿਰਿਓਂ ਉਗਾਉਣ ਦੀ ਸਮਰੱਥਾ। ਹਾਂਜੀ। ਨਾਲੇ ਬ੍ਰਹਮੀ ਦਾ ਇੱਕ ਹੋਰ ਫੰਕਸ਼ਨ ਬਹੁਤ ਵਧੀਆ, ਜਿਹੜੀ ਮੇਰੇ ਵੀਰ ਜਾਂ ਮੇਰੀਆਂ ਭੈਣਾਂ ਲੋੜ ਤੋਂ ਵੱਧ ਟੈਨਸ਼ਨ ਲੈਂਦੀਆਂ ਨੇ, ਉਹ ਟੈਨਸ਼ਨ ਵੀ ਦੂਰ ਕਰੂਗਾ ਜੀ।
ਠੀਕ ਹੈ। ਇਹ ਅਲਸੀ ਦੇ ਬੀਜ ਕੀ ਕਰਨਗੇ?
ਅਲਸੀ ਦੇ ਬੀਜ ਜਿਹੜੇ ਨੇ, ਇਹ ਵਾਲਾਂ ਨੂੰ ਪ੍ਰੋਟੀਨ ਦੇਣਗੇ।
ਠੀਕ ਹੈ।
ਠੀਕ ਹੈ ਜੀ, ਵਾਲਾਂ ਨੂੰ ਪ੍ਰੋਟੀਨ ਦੇਣ ਲਈ ਬਹੁਤ ਵਧੀਆ ਜੀ।
ਠੀਕ ਹੈ।
ਦੇਖੋ ਜੀ, ਹੁਣ ਆਹ ਆ ਗਿਆ ਜੀ ਆਮਲਾ।
ਠੀਕ ਹੈ।
ਆਮਲਾ ਤੇ ਸੁਪਰ ਹਿੱਟ ਚੀਜ਼ ਹੈ।
ਠੀਕ ਹੈ।
ਨੁਸਖੇ ਦੀ ਜਾਨ ਕਹਿ ਲਓ, ਨੁਸਖੇ ਦੀ ਸ਼ਾਨ ਕਹਿ ਲਓ।
ਠੀਕ ਹੈ।
ਸਭ ਤੋਂ ਵਧੀਆ ਚੀਜ਼ ਹੈ ਆਮਲਾ ਵਾਲਾਂ ਲਈ। ਠੀਕ ਹੈ ਜੀ। ਇਹ ਆਪਾਂ ਰੱਖ ਲਿਆ ਜੀ ਆਮਲੇ ਦਾ ਪਾਊਡਰ। ਆਪਾਂ ਇਹ ਜਿਹੜੇ ਦੂਜੇ ਆਮਲੇ ਨੇ, ਉਹ ਨਹੀਂ ਯੂਜ਼ ਕਰਾਂਗੇ।
ਠੀਕ ਹੈ।
ਆਪਾਂ ਆਮਲੇ ਦਾ ਪਾਊਡਰ ਯੂਜ਼ ਕਰਾਂਗੇ।
ਠੀਕ ਹੈ, ਆਮਲੇ ਸੁਕਾ ਕੇ।
ਹੁਣ ਆਹ ਚਾਰੇ ਚੀਜ਼ਾਂ ਅਸੀਂ ਜਿਹੜੀਆਂ ਬਣਾਉਣ ਲੱਗੇ ਆ, ਇਹਨਾਂ ਦਾ ਆਪਾਂ ਇੱਕ ਪਾਊਡਰ ਤਿਆਰ ਕਰਨਾ। ਪਾਊਡਰ ਕਿਸ ਸਮੇਂ ਲੈਣਾ ਹੈ, ਕਿੱਦਾਂ ਲੈਣਾ, ਉਹ ਤੁਹਾਨੂੰ ਸਾਰਾ ਵੇਰਵਾ ਦੱਸਾਂਗੇ। ਪਰ